ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਇਹ ਜਿਹੜੇ ਕਾਲੇ ਗੁਲਾਬ ਜਾਮਣ ਤੁਸੀਂ ਦੇਖ ਰਹੇ ਆ, ਆਪਾਂ ਬਣਾਏ ਆ ਜੀ ਘਰੇ, ਬਿਲਕੁਲ ਹਲਵਾਈ ਟਾਈਪ ਬਣਾਏ ਆਪਾਂ ਖੋਆ ਪਾ ਕੇ। ਤੇ ਤੁਸੀਂ ਵੀ ਬਣਾਉਣੇ ਆ ਤਾਂ ਆ ਜਾਓ, ਵੀਡੀਓ ਨੂੰ ਦੇਖ ਲਓ ਜੀ। ਰਕਸ਼ਾ ਬੰਧਨ ਤੇ ਘਰੇ ਹੀ ਤੁਸੀਂ ਬਣਾ ਸਕਦੇ ਆ ਮਠਿਆਈ। ਇਹ ਆਪਾਂ ਸਮਾਨ ਲਿਆ ਜੀ ਕੁਛ, ਤੇ ਇਹ ਆਪਾਂ ਦਿਖਾਉਂਦੇ ਆ ਤੁਹਾਨੂੰ ਕਿਵੇਂ ਕਿਵੇਂ ਪਾਉਣਾ। ਤੇ ਇਹ ਆਪਾਂ ਪਨੀਰ ਲੈ ਲਿਆ ਜੀ, ਅੱਧਾ ਕਿਲੋ ਦੁੱਧ ਨੂੰ ਆਪਾਂ ਘਰੇ ਹੀ ਪਾੜ ਕੇ ਤੇ ਪਨੀਰ ਬਣਾ ਲਿਆ ਸੀਗਾ। ਤੇ ਪਨੀਰ ਆ ਜਿਹੜਾ ਤੁਸੀਂ ਘਰੇ ਬਣਾ ਸਕਦੇ ਹੋ, ਅੱਧਾ ਕਿਲੋ ਦੁੱਧ ਗਰਮ ਕਰ ਲਓ ਤੁਸੀਂ ਤੇ ਉਹਦੇ ਵਿੱਚ ਬਸ ਨਿੰਬੂ ਦਾ ਸੱਤ ਪਾ ਲਓ, ਚਾਹੇ ਤੁਸੀਂ ਵਿਨੇਗਰ ਪਾ ਲਓ, ਨਿੰਬੂ ਦਾ ਰਸ ਵੀ ਪਾ ਸਕਦੇ ਆ। ਵਿੱਚ ਥੋੜ੍ਹਾ ਪਾਣੀ ਪਾ ਕੇ ਇੱਕ ਚਮਚਾ ਵਿੱਚ ਤੁਸੀਂ ਨਿੰਬੂ ਦਾ ਰਸ ਪਾ ਲਓ, ਚਾਹੇ ਸੱਤ ਪਾ ਲਓ, ਵਿਨੇਗਰ ਪਾ ਲਓ ਤੇ ਦੁੱਧ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਦੁੱਧ ਨੂੰ ਪਾੜ ਸਕਦੇ ਹੋ ਤੇ ਇਹਦਾ ਪਨੀਰ ਆ ਜਿਹੜਾ ਤਿਆਰ ਕਰ ਸਕਦੇ ਹੋ। ਤੇ ਲੋ ਤੇ ਇੱਕ ਚਮਚਾ ਆਪਾਂ ਪਾਇਆ ਜੀ ਕਸਟਰਡ ਦਾ ਫਲੇਵਰ ਵਾਸਤੇ, ਤੇ ਇਹ ਆਪਾਂ ਦੋ ਚਮਚ ਦੇਸੀ ਘਿਓ ਦੇ ਪਾਏ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਤੇ ਨਾਲੇ ਆਪਣਾ ਪਨੀਰ ਮਿਕਸ ਹੋ ਜੂ ਚੰਗੀ ਤਰ੍ਹਾਂ, ਸਮੂਥ ਹੋ ਜੂਗਾ, ਤੇ ਨਾਲੇ ਆਪਣਾ ਸਮਾਨ ਆ ਜਿਹੜਾ ਪਾਇਆ ਵਿੱਚ ਆਪਾਂ ਉਹਨੂੰ ਮਿਲਾ ਲੈਣਾ ਚੰਗੀ ਤਰ੍ਹਾਂ, ਤੇ ਕੋਈ ਗੰਢ ਵਗੈਰਾ ਨਾ ਰਵੇ, ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਇੱਕ ਚਮਚਾ ਖੰਡ ਦਾ। ਖੰਡ ਤੁਸੀਂ ਬਰੀਕ ਕਰ ਲਿਓ ਕੁੱਟ ਕੇ ਜੇ ਮੋਟੀ ਹੋਈ ਤਾਂ, ਕਿਉਂਕਿ ਫਿਰ ਚੰਗੀ ਤਰ੍ਹਾਂ ਮੈਲਟ ਹੋ ਜੇ ਇਹਦੇ ਵਿੱਚ, ਤੇ ਜੇ ਬਰੀਕ ਖੰਡ ਹੋਈ ਤਾਂ ਫਿਰ ਇੱਦਾਂ ਹੀ ਪਾ ਲਿਓ ਤੁਸੀਂ। ਇਹ ਵੀ ਦੋ ਚੀਜ਼ਾਂ ਤਿੰਨ ਤੁਸੀਂ ਜ਼ਰੂਰ ਪਾ ਲਿਓ, ਘਿਓ ਤੇ ਖੰਡ। ਤੇ ਬਾਕੀ ਕਸਟਰਡ ਆ ਜਿਹੜੀ ਉਹ ਤੁਹਾਡੀ ਮਰਜ਼ੀ ਹੈ, ਫਲੇਵਰ ਵਾਸਤੇ ਆਪਾਂ ਪਾ ਵੀ ਸਕਦੇ ਹਾਂ, ਉਹਨੂੰ ਛੱਡ ਵੀ ਸਕਦੇ ਹਾਂ ਨਾ। ਤੇ ਬੇਕਿੰਗ ਸੋਡਾ ਵੀ ਜ਼ਰੂਰ ਪਾ ਲਿਓ, ਚੌਥਾ ਹਿੱਸਾ ਪਾਇਆ। ਤੇ ਹੁਣ ਆਪਾਂ ਖੋਆ ਤੇ ਪਨੀਰ ਆ ਜਿਹੜਾ ਮਿਕਸ ਕਰ ਲਿਆ ਸੀ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਦੋ ਤਿੰਨ ਚਮਚ ਪਾਏ ਮੈਦੇ ਦੇ ਤੇ ਇੱਕ ਚਮਚ ਪਾਇਆ ਇਹਦੇ ਵਿੱਚ ਸੂਜੀ ਦਾ। ਤੇ ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਲਾ ਦੇਣਾ, ਇੱਕ ਜਾਨ ਕਰ ਦੇਣਾ ਮਿਕਸ ਕਰਕੇ, ਤਾਂ ਕਿ ਕੋਈ ਵੀ ਗੰਢ ਵਗੈਰਾ ਇਹਦੇ ਵਿੱਚ ਨਾ ਰਹੇ, ਫਿਰ ਗੁਲਾਬ ਜਾਮਣ ਜਿਹੜੀ ਵਧੀਆ ਨਹੀਂ ਬਣਨੀ। ਪੂਰਾ ਐਨ ਆਟੇ ਵਾਂਗੂ ਗੁੰਨ ਲੈਣਾ। ਦੇਖੋ ਤਿਆਰ ਹੈ ਜੀ ਇਹ। ਹੁਣ ਇਹਨੂੰ ਦਸ ਮਿੰਟ ਆਪਾਂ ਫਰਿੱਜ 'ਚ ਰੱਖਤਾ ਸੀ, ਠੰਡਾ ਕਰ ਲਿਆ ਦੁਬਾਰਾ। ਤੇ ਹੁਣ ਆਪਾਂ ਇਹਦੇ ਗੁਲਾਬ ਜਾਮਣ ਬਣਾਉਂਦੇ ਹਾਂ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਲੈ ਲਿਆ ਮਟੀਰੀਅਲ, ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਪਾ ਲਿਆ ਆਪਾਂ ਰੈੱਡ ਕਲਰ ਦਾ। ਤੇ ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਜੇ ਡਬਲ ਸ਼ੇਡ ਬਣਾਉਣੀ ਹੈ ਤਾਂ ਤੁਸੀਂ ਪਾ ਲਿਓ, ਨਹੀਂ ਤੁਸੀਂ ਉੱਦਾਂ ਹੀ ਬਣਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਮਿਲਾ ਲਿਆ ਜੀ ਕਲਰ। ਕਲਰ ਤੁਸੀਂ ਕੋਈ ਵੀ ਪਾ ਲਿਓ ਜਿਹੜਾ ਤੁਹਾਡੇ ਕੋਲ ਹੋਇਆ। ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਗੋਲੀਆਂ ਬਣਾ ਲੈਣੀਆਂ, ਆਹ ਦੇਖੋ ਇਸ ਤਰ੍ਹਾਂ ਦੀਆਂ। ਤੇ ਇਹ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲੈਣੀ ਆ, ਕਿਉਂਕਿ ਫਿਰ ਹੱਥ ਸਾਫ਼ ਕਰਕੇ ਲੱਗਾਂਗੇ। ਤੇ ਜੇ ਆਪਾਂ ਵਿੱਚ ਦੀ ਬਣਾਈਆਂ ਤਾਂ ਫਿਰ ਉਹ ਜਿਹੜਾ ਆਪਣਾ ਆਟਾ ਵਾਈਟ ਆ ਤੇ ਫਿਰ ਉਹਨੂੰ ਰੰਗ ਆ ਜਿਹੜਾ ਲੱਗ ਜੂਗਾ ਤੇ ਗੁਲਾਬ ਜਾਮਣ ਜਿਹੜਾ ਦੇਖਣ 'ਚ ਵਧੀਆ ਨਹੀਂ ਲੱਗਣੇ।
ਤੇ ਹੁਣ ਆਪਾਂ ਇਹ ਛੋਟੀਆਂ ਛੋਟੀਆਂ ਗੋਲੀਆਂ ਜਿਹੜੀਆਂ ਬਣਾ ਕੇ ਹੱਥ ਸਾਫ਼ ਕਰ ਲਏ ਤੇ ਕੱਪੜੇ ਨਾਲ ਪੂੰਝ ਲਿਆ ਕਿਉਂਕਿ ਰੰਗ ਲਹਿ ਜੇ ਹੱਥ ਨਾਲੋਂ। ਤੇ ਹੁਣ ਇੱਧਰ ਆਪਾਂ ਇਹ ਦੂਸਰਾ ਜਿਹੜਾ ਮਟੀਰੀਅਲ ਬਣਾਇਆ ਸੀ ਉਹ ਲੈ ਲਿਆ। ਇਹਦੇ ਛੋਟੇ ਛੋਟੇ ਗੁਲਾਬ ਜਾਮਣ ਤੋੜ ਲੈਣੇ ਇਸ ਤਰ੍ਹਾਂ। ਗੁਲਾਬ ਜਾਮਣ ਤੁਸੀਂ ਆਪਦੀ ਮਰਜ਼ੀ ਮੁਤਾਬਕ ਵੱਡੇ ਛੋਟੇ ਜਿੱਦਾਂ ਦੇ ਬਣਾਉਣੇ ਬਣਾ ਸਕਦੇ ਹੋ। ਬਸ ਆਪਾਂ ਮੀਡੀਅਮ ਜਿਹਾ ਸਾਈਜ਼ ਬਣਾਇਆ ਗੁਲਾਬ ਜਾਮਣਾਂ ਦਾ ਜਿੱਡੀਆਂ ਹੁੰਦੀਆਂ। ਤੇ ਲਓ ਜੀ, ਆਪਾਂ ਤੋੜ ਕੇ ਪਹਿਲਾਂ ਤਿਆਰ ਕਰ ਲਈਆਂ। ਤੇ ਹੁਣ ਇਸ ਤਰ੍ਹਾਂ ਆਪਾਂ ਇੱਕ ਪੇੜਾ ਜਿਹਾ ਬਣਾ ਲੈਣਾ ਤੇ ਇਹਦੇ ਵਿੱਚ ਰੱਖ ਦੇਣਾ। ਇਹ ਜਿਹੜਾ ਆਪਾਂ ਰੈੱਡ ਕਲਰ ਦੀ ਗੋਲੀ ਜਿਹੀ ਬਣਾਈ ਹੈ ਵਿਚਾਲੇ ਸੈਂਟਰ 'ਚ। ਤੇ ਫਿਰ ਇਹਨੂੰ ਦੁਬਾਰਾ ਇਸ ਤਰ੍ਹਾਂ ਗੋਲ ਕਰ ਦੇਣਾ, ਦੇਖੋ ਇੱਦਾਂ ਹੱਥਾਂ ਦੇ ਨਾਲ, ਹਲਕੇ ਹੱਥਾਂ ਨਾਲ ਕਰਿਓ ਤੁਸੀਂ। ਤੇ ਦੇਖੋ ਜਮਾਂ ਐਨ ਸਮੂਥ ਹੋ ਗਿਆ, ਕੋਈ ਕਰੈਕ ਨਹੀਂ ਇਹਦੇ ਵਿੱਚ। ਕਰੈਕ ਨਹੀਂ ਹੋਣਾ ਚਾਹੀਦਾ, ਫਿਰ ਨਹੀਂ ਫਟ ਜਾਣਗੀਆਂ ਗੁਲਾਬ ਜਾਮਣਾ ਜਦੋਂ ਆਪਾਂ ਘਿਓ ਦੇ ਵਿੱਚ ਪਾਵਾਂਗੇ। ਤੇ ਦੇਖੋ ਇਸ ਤਰ੍ਹਾਂ ਹੀ ਆਪਾਂ ਸਾਰੀਆਂ ਬਣਾ ਕੇ ਤਿਆਰ ਕਰ ਲੈਣੀਆਂ ਹਲਕੇ ਹਲਕੇ ਹੱਥਾਂ ਨਾਲ। ਤੇ ਇਹ ਆਪਣਾ ਚਾਰ ਸੌ ਗ੍ਰਾਮ ਸਾਰਾ ਮਟੀਰੀਅਲ ਬਣ ਕੇ ਤਿਆਰ ਹੋ ਗਿਆ ਸੀਗਾ। ਤੇ ਕਿਉਂਕਿ ਆਪਣੇ ਕੋਲ ਦੋ ਸੌ ਗ੍ਰਾਮ ਖੋਆ ਸੀਗਾ ਤੇ ਡੇਢ ਸੌ ਗ੍ਰਾਮ ਆਪਣੇ ਕੋਲ ਪਨੀਰ ਸੀ, ਪੰਜਾਹ ਗ੍ਰਾਮ ਆਪਣਾ ਮੈਦਾ ਵਗੈਰਾ ਹੋ ਗਿਆ, ਚਾਰ ਸੌ ਗ੍ਰਾਮ ਸਾਰਾ ਮਟੀਰੀਅਲ ਹੋ ਗਿਆ ਸੀਗਾ। ਤੇ ਹੁਣ ਆਪਾਂ ਇਹ ਸਾਰੇ ਗੁਲਾਬ ਜਾਮਣਾ ਜਿਹੜੇ ਬਣਾ ਕੇ ਰੱਖ ਲਿਆ, ਦੇਖੋ ਕਿੰਨੇ ਸੋਹਣੇ ਬਣੇ ਆ। ਤੇ ਇੱਧਰ ਆਪਾਂ ਇੱਕ ਛੋਟਾ ਜਿਹਾ ਪੀਸ ਪਹਿਲਾਂ ਚੈੱਕ ਕਰਨ ਵਾਸਤੇ ਪਾ ਲਿਆ ਸੀ ਤੇਲ ਦੇ ਵਿੱਚ ਵੀ ਫਟਦੇ ਤਾਂ ਨਹੀਂ ਹੈਗੇ। ਕਈ ਵਾਰ ਨਾ ਫਟ ਜਾਂਦੇ ਆ ਵੱਧ ਘੱਟ ਚੀਜ਼ ਪੈ ਜੇ ਤਾਂ। ਤਾਂ ਤੁਸੀਂ ਪਹਿਲਾਂ ਇੱਕ ਚੀਜ਼ ਗੁਲਾਬ ਜਾਮਣ ਆ ਜਿਹੜੀ ਪਾ ਕੇ ਚੈੱਕ ਕਰ ਲਿਓ। ਜੇ ਤੁਹਾਨੂੰ ਲੱਗੇ ਫਟਦੇ ਆ, ਫਿਰ ਇਹਦੇ ਵਿੱਚ ਸੂਜੀ ਹੋਰ ਪਾ ਕੇ ਦੁਬਾਰਾ ਮਿਕਸ ਕਰ ਲਿਓ ਸਾਰਾ ਆਟਾ, ਤੇ ਫਿਰ ਸਹੀ ਹੋ ਜਾਣਗੇ। ਤੇ ਲਓ ਜੀ, ਤੇਲ ਆਪਾਂ ਇੱਕ ਵਾਰ ਵਧੀਆ ਗਰਮ ਕਰ ਲਿਆ।